ਤਰਨਤਾਰਨ ਦਾ ਛੋਟਾ ਜਿਹਾ ਪਿੰਡ ਸ਼ੇਰਪੁਰ। ਸ਼ੇਰਪੁਰ ਵਿੱਚ ਰਹਿੰਦੇ ਬਾਪੂ ਸੁਰਜਨ ਸਿੰਘ ਅਤੇ ਉਸ ਦੇ ਪਰਿਵਾਰ ਦੀ ਕਹਾਣੀ ਹੈ ਇਹ। ਪਿਛਲੇ ਕੁਝ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ। ਖੇਤਾਂ ਵਿੱਚ ਜੀਰੀ ਲੱਗੀ ਹੋਈ ਹੈ। ਸੁਰਜਨ ਸਿੰਘ ਦੀ ਘਰਵਾਲੀ ਗੁਰਮੀਤ ਕੌਰ ਓਟੇ ਵਿੱਚ ਬੈਠੀ ਚੁੱਲ੍ਹੇ ਉੱਤੇ ਮਿੱਸੀਆਂ ਰੋਟੀਆਂ ਲਾ ਰਹੀ ਹੈ। ਕੋਲ ਬੈਠਾ ਬਾਬਾ ਸੁਰਜਨ ਸਿੰਘ ਰੋਟੀ ਛਕ ਰਿਹਾ ਹੈ। ਤਵੇ ਤੋਂ ਲਾਹ ਕੇ ਚੁੱਲ੍ਹੇ ਵਿੱਚ ਰੋਟੀ ਰਾੜ ਕੇ ਤੇ ਉਸ ਦੇ ਉੱਪਰ ਮੱਖਣ ਰੱਖਦੀ ਹੋਈ ਗੁਰਮੀਤ ਕੌਰ ਬੋਲੀ, ਨਾ ਆਪਾਂ ਨੂੰ ਕੀ ਬੋਰ ਦੁਬਾਰਾ ਕਰਾਉਣਾ ਪਊ? ਤੁਸੀਂ ਕਹਿੰਦੇ ਸੀ ਪਾਣੀ ਬਹੁਤਾ ਹੀ ਨੀਵਾਂ ਚਲਿਆ ਗਿਆ, ਹੁਣ ਜੀਰੀ ਦਾ ਨਹੀਂ ਸਰਨਾ। ਹਲੇ 6 ਮਹੀਨੇ ਨਹੀਂ ਹੋਏ ਆਪਾਂ ਆਪਣੀ ਗੁੱਡੋ ਦਾ ਵਿਆਹ ਕਰਕੇ ਹਟੇ ਆਂ, ਆਪਣਾ ਤਾਂ ਪਹਿਲਾਂ ਹੀ ਹੱਥ ਬਹੁਤ ਤੰਗ ਹੈ। ਗਰਮੀਆਂ ਦੀਆਂ ਛੁੱਟੀਆਂ ਹੋਈਆਂ ਹੋਈਆਂ ਹਨ ਅਤੇ ਘਰ ਦੇ ਬੱਚੇ ਕੋਲ ਹੀ ਖੇਡਦੇ ਫਿਰ ਰਹੇ ਹਨ। ਬਾਪੂ ਸੁਰਜਨ ਸਿੰਘ ਗੁਰਮੀਤ ਕੌਰ ਦੀ ਗੱਲ ਸੁਣ ਕੇ ਮੁਸਕਰਾ ਕੇ ਬੋਲਿਆ, ਜਦੋਂ ਆਪ ਨੂੰ ਸਮਝ ਨਾ ਆਵੇ ਤਾਂ ਡੋਰਾਂ ਉਸ ਬਾਬੇ ਹੱਥ ਛੱਡ ਦੇਣੀਆਂ ਚਾਹੀਦੀਆਂ ਨੇ, ਜਿਸ ਨੇ ਦਿੱਤੇ ਨਿਆਣੇ ਉਸੇ ਨੇ ਘੱਲੇ ਦਾਣੇ। ਗਰਮੀਆਂ ਦੀਆਂ ਛੁੱਟੀਆਂ ਹੋਈਆਂ ਹੋਈਆਂ ਹਨ ਤੇ ਘਰ ਦੇ ਬੱਚੇ ਕੋਲ ਹੀ ਖੇਡਦੇ ਫਿਰ ਰਹੇ ਹਨ। ਰੋਟੀ ਪਾਣੀ ਛਕ, ਦਾੜ੍ਹੀ ਮੁੱਛਾਂ ਤੇ ਹੱਥ ਫੇਰ ਕੇ ਵਾਹਿਗੁਰੂ ਦਾ ਨਾਮ ਲੈਂਦਾ ਹੋਇਆ ਸੁਰਜਨ ਸਿੰਘ ਓਟੇ ਵਿੱਚੋਂ ਉੱਠ ਕੇ ਡੰਗਰਾਂ ਵਾਲੇ ਵਾੜੇ ਵਿੱਚ ਚਲੇ ਗਿਆ। ਸੁਰਜਨ ਸਿੰਘ ਨੂੰ ਆਪਣੇ ਪਸ਼ੂਆਂ ਨਾਲ ਬਹੁਤ ਪਿਆਰ ਹੈ। ਸੁੱਖ ਨਾਲ ਚੰਗਾ ਲਵੇਰਾ ਹੈ ਸੁਰਜਨ ਸਿੰਘ ਕੋਲੇ। 8 ਮੱਝਾਂ, 5 ਵਲਾਇਤੀ ਗਾਵਾਂ ਅਤੇ ਝੋਟੀਆਂ ਵਛੇਰੀਆਂ ਨਾਲ ਭਰਿਆ ਭਰਿਆ ਵਾੜਾ ਹੈ ਸੁਰਜਨ ਸਿੰਘ ਦਾ। ਮੱਝਾਂ ਦੀ ਪਿੱਠ ਤੇ ਥਾਪੀ ਮਾਰਦਾ ਹੋਇਆ ਖੁਰਲੀ ਵਿੱਚ ਨਿਗਾਹ ਮਾਰ ਸੀਰੀ ਨੂੰ ਹਰੇ ਚਾਰੇ ਦਾ ਧਿਆਨ ਰੱਖਣ ਲਈ ਕਹਿ ਕੇ ਆਪ ਖੇਤਾਂ ਨੂੰ ਚਲਿਆ ਗਿਆ। ਸੁਰਜਨ ਸਿੰਘ ਦਾ ਵੱਡਾ ਪੁੱਤ ਮੇਜਰ ਤੇ ਉਸ ਦਾ ਛੋਟਾ ਮੁੰਡਾ ਉਸ ਨਾਲ ਖੇਤੀ ਵਿੱਚ ਹੀ ਹੱਥ ਵਟਾਉਂਦੇ ਹਨ। ਵੱਡੇ ਮੁੰਡੇ ਕੋਲ 2 ਜਵਾਕ, ਬੇਟਾ ਬੇਟੀ ਹਨ। ਘਰ ਭਾਵੇਂ ਪੁਰਾਣਾ ਹੀ ਹੈ, ਪਰ ਵਾਹਵਾ ਭਰਿਆ ਭਰਿਆ ਹੈ। ਗੁਰਮੀਤ ਕੌਰ ਅੱਠੇ ਪਹਿਰ ਪਰਮਾਤਮਾ ਦਾ ਸ਼ੁਕਰ ਕਰਦੀ ਨਹੀਂ ਥੱਕਦੀ। ਰੋਟੀ ਟੁੱਕਰ ਦਾ ਕੰਮ ਨਿਬੇੜ ਗੁਰਮੀਤ ਕੌਰ ਜੂਠੇ ਭਾਂਡੇ ਇੱਕ ਥਾਂ ਇਕੱਠੇ ਕਰਦੀ ਬੱਚਿਆਂ ਨੂੰ ਬੋਲੀ, ਵੇ ਬਸ ਕਰੋ ਸ਼ਰਾਰਤਾਂ ਨੂੰ, ਬਹੁਤ ਗਰਮੀ ਪੈ ਰਹੀ ਹੈ, ਜਾਓ ਜਾ ਕੇ ਪੱਖੇ ਥੱਲੇ ਬੈਠ ਜਾਓ। ਬੱਚੇ ਜੋ ਖੇਡ ਮੱਲ ਰਹੇ ਹਨ, ਉਹਨਾਂ ਨੇ ਦਾਦੀ ਦੀ ਗੱਲ ਸੁਣੀ ਅਣਸੁਣੀ ਕਰ ਦਿੱਤੀ। ਹੁਣ ਸ਼ਾਮ ਪੈ ਗਈ ਹੈ ਅਤੇ ਸਾਰਾ ਪਰਿਵਾਰ ਇਕੱਠਾ ਹੋ ਗਿਆ ਹੈ। ਰਾਤ ਦੀ ਰੋਟੀ ਖਾ ਕੇ ਸਭ ਆਪੋ ਆਪਣੇ ਕਮਰਿਆਂ ਵਿੱਚ ਚਲੇ ਗਏ ਹਨ। ਸੁਰਜਨ ਸਿੰਘ ਮੱਛਰਦਾਨੀ ਲਾ ਕੇ ਬਾਹਰ ਵਿਹੜੇ ਵਿੱਚ ਪਿਆ ਹੈ। ਗੁਰਮੀਤ ਕੌਰ ਸੌਣ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰਦੀ ਬੋਲੀ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਤੂੰ ਹੀ ਸੁਣ ਲੈ ਗਰੀਬਾਂ ਦੀ, ਤੇਰਾ ਬਹੁਤ ਧੰਨਵਾਦ, ਕਿਤੇ ਮੀਂਹ ਪਾ ਦੇਵੇਂ।
ਟਿੱਕੀ ਹੋਈ ਰਾਤ ਹੈ, ਪਤਾ ਹੀ ਨਹੀਂ ਲੱਗਿਆ ਕਦੋਂ ਬੱਦਲ ਚੜ੍ਹ ਆਇਆ। ਜਿਵੇਂ ਹੀ ਅਸਮਾਨ ਵਿੱਚ ਜ਼ੋਰ ਦੀ ਬਿਜਲੀ ਕੜਕੀ, ਸੁਰਜਣ ਸਿੰਘ ਹੱਸ ਕੇ ਗੁਰਮੀਤ ਕੌਰ ਨੂੰ ਬੋਲਿਆ, ਜਦੋਂ ਤੂੰ ਅਰਦਾਸ ਕੀਤੀ ਸੀ ਤਾਂ ਰੱਬ ਕਿਤੇ ਓਹਲੇ ਹੀ ਬੈਠਾ ਸੀ, ਦੇਖ ਲੈ ਤੇਰੀ ਝੱਟ ਸੁਣ ਲਈ। ਸੁਰਜਣ ਸਿੰਘ ਅਜੇ ਬੋਲ ਹੀ ਰਿਹਾ ਸੀ ਕਿ ਛਿੱਟੇ ਉਤਰ ਆਏ। ਜਲਦੀ ਜਲਦੀ ਬਿਸਤਰਾ ਇਕੱਠਾ ਕਰਕੇ ਬੈਠਕ ਵਿੱਚ ਜਾਂਦਾ ਸੁਰਜਣ ਸਿੰਘ ਬੋਲਿਆ, ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ ਤੇਰਾ ਦਾਤਿਆ। ਦਿਨ ਚੜ੍ਹ ਗਿਆ ਹੈ। ਰਾਤ ਦੇ ਪੈਂਦੇ ਮੀਂਹ ਦੀ ਰਫ਼ਤਾਰ ਹੋਰ ਤੇਜ਼ ਹੋ ਗਈ ਹੈ। ਮੀਂਹ ਪੈਂਦਾ ਦੇਖ ਬੱਚੇ ਬਹੁਤ ਖੁਸ਼ ਹੋਏ। ਉਹ ਕਾਫੀ ਚਿਰ ਤੋਂ ਮੀਂਹ ਵਿੱਚ ਹੀ ਖੇਡ ਰਹੇ ਹਨ। ਉਹਨਾਂ ਨੂੰ ਰੋਕਦੀ ਉਹਨਾਂ ਦੀ ਮਾਂ ਬੋਲੀ, ਬਸ ਕਰੋ, ਤੁਹਾਡੇ ਸਿਰ ਵਿੱਚ ਜੂਆਂ ਪੈ ਜਾਣੀਆਂ ਨੇ। ਗੁਰਮੀਤ ਕੌਰ ਨੂੰਹ ਨੂੰ ਵਿੱਚੇ ਟੋਕਦੀ ਬੋਲੀ, ਖੇਡ ਲੈਣ ਦੇ ਧੀਏ, ਮਸਾਂ ਮਸਾਂ ਤਾਂ ਮੀਂਹ ਆਇਆ, ਨਾਲੇ ਮੀਂਹ ਵਿੱਚ ਖੇਲਿਆ ਪਿੱਤ ਨਹੀਂ ਹੁੰਦੀ। ਜੂਆਂ ਦਾ ਕੀ ਹੈ, ਆਪਾਂ ਬੇਲੀਆਂ ਹੀ ਆਂ, ਰਲ ਕੇ ਕੱਢ ਦਿਆਂਗੇ। ਮੀਂਹ ਕਾਰਨ ਅੱਜ ਰੋਟੀ ਰਸੋਈ ਵਿੱਚ ਹੀ ਪੱਕ ਰਹੀ ਹੈ। ਚੁੱਲ੍ਹੇ ਉੱਪਰ ਤਸਲਾ ਮੁੱਧਾ ਮਾਰਿਆ ਹੋਇਆ ਹੈ। ਸੁਰਜਨ ਸਿੰਘ ਸਵਖਤੇ ਹੀ ਮੀਂਹ ਪੈਂਦੇ ਵਿੱਚ ਖੇਤ ਚਲੇ ਗਿਆ ਸੀ। ਉਹ ਵੀ ਹੁਣੇ ਘਰ ਹਾਜ਼ਰੀ ਛਕਣ ਲਈ ਆਇਆ ਹੈ। ਸੁਰਜਨ ਸਿੰਘ ਗੁਰਮੀਤ ਕੌਰ ਨੂੰ ਹੱਸਦਾ ਹੋਇਆ ਬੋਲਿਆ, ਦੇਖ ਲੈ, ਜਿਸ ਨੂੰ ਫਿਕਰ ਸੀ ਉਹ ਪਾਣੀ ਲੈ ਕੇ ਆਪ ਹੀ ਆ ਗਿਆ। ਪੁੱਛਦੀ ਸੀ ਨਾ ਬੋਰ ਡੂੰਘਾ ਕਰਨਾ ਪੈਣਾ, ਲੈ ਹੁਣ ਨਹੀਂ ਕਰਨਾ ਪੈਂਦਾ, ਪਰਮਾਤਮਾ ਆ ਕੇ ਨਾਲ ਆਪ ਖੜਾ ਹੋ ਗਿਆ। ਰਾਤ ਫਿਰ ਪੂਰਾ ਦਿਨ ਮੀਂਹ ਪੈਂਦਾ ਰਿਹਾ। ਸ਼ਾਮ ਨੂੰ ਸੁਰਜਣ ਸਿੰਘ ਬੈਠਾ ਟੀਵੀ ਉੱਪਰ ਖਬਰਾਂ ਸੁਣ ਰਿਹਾ ਹੈ। ਖਬਰ ਆਈ ਹੈ ਕਿ ਪਹਾੜਾਂ ਵਿੱਚ ਬਹੁਤ ਮੀਂਹ ਪੈ ਰਿਹਾ ਹੈ ਅਤੇ ਬੱਦਲ ਫਟ ਰਹੇ ਹਨ। ਕਈ ਘਰ, ਕਈ ਪਰਿਵਾਰ ਮੀਂਹ ਵਿੱਚ ਰੁੜ੍ਹ ਗਏ ਹਨ। ਡੈਮ ਲਪਾਲਪ ਭਰਦੇ ਜਾ ਰਹੇ ਹਨ। ਆਉਣ ਵਾਲਾ ਸਮਾਂ ਪੰਜਾਬ ਲਈ ਭਾਰਾ ਹੋ ਸਕਦਾ ਹੈ। ਪਿਛਲੇ ਕਈ ਦਿਨਾਂ ਤੋਂ ਮੀਂਹ ਬੰਦ ਹੀ ਨਹੀਂ ਹੋ ਰਿਹਾ। ਸੁਰਜਣ ਸਿੰਘ ਗੁਰਮੀਤ ਕੌਰ ਨੂੰ ਹੱਸ ਕੇ ਬੋਲਿਆ, ਇਹ ਕਿਹੜੀ ਅਰਦਾਸ ਕਰ ਦਿੱਤੀ ਹੈ ਤੂੰ ਵਾਹਿਗੁਰੂ ਨੂੰ? ਹੁਣ ਦੁਬਾਰਾ ਕਹਿ ਬਾਬੇ ਨੂੰ ਕਿ ਬਈ ਬਸ, ਬਸ ਕਰ ਹੁਣ। ਅਜੇ ਸੁਰਜਨ ਸਿੰਘ ਗੁਰਮੀਤ ਕੌਰ ਨਾਲ ਗੱਲ ਕਰ ਹੀ ਰਿਹਾ ਸੀ ਕਿ ਗੁਰਦੁਆਰੇ ਦੇ ਸਪੀਕਰ ਵਿੱਚ ਅਨਾਉਂਸਮੈਂਟ ਹੋਣ ਲੱਗੀ। ਸਾਰੇ ਨਗਰ ਖੇੜੇ ਦੇ ਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਦਰਿਆ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਸਵੇਰੇ ਸਾਰਿਆਂ ਨੇ ਰਲ ਕੇ ਬੰਨ੍ਹ ਦੀ ਮੁਰੰਮਤ ਕਰਨੀ ਹੈ, ਸੋ ਜੋ ਵੀ ਸਰਦਾ ਆਪੋ ਆਪਣਾ ਸਾਜੋ ਸਮਾਨ ਲੈ ਕੇ ਬੰਨ੍ਹ ਉੱਤੇ ਪਹੁੰਚੋ। ਸੁਰਜਨ ਸਿੰਘ ਦੇ ਖੇਤ ਜੰਮਾ ਬੰਨ੍ਹ ਦੇ ਨਾਲ ਹਨ। ਉਸ ਦਾ ਫਿਕਰ ਵੱਧਦਾ ਜਾ ਰਿਹਾ ਹੈ। ਉਸ ਦੇ ਦਿਲ ਦੀ ਧੜਕਣ ਵਧ ਗਈ ਹੈ। ਉਹ ਸਾਰੀ ਰਾਤ ਨਹੀਂ ਸੁੱਤਾ ਤੇ ਨਾ ਹੀ ਸਾਰੀ ਰਾਤ ਮੀਂਹ ਬੰਦ ਹੋਇਆ। ਮੀਂਹ ਪੈਂਦੇ ਵਿੱਚ ਹੀ ਸਵੇਰੇ ਸਾਰੇ ਪਿੰਡ ਵਾਲਿਆਂ ਨੇ ਰਲ ਕੇ ਦਰਿਆ ਦੇ ਬੰਨ੍ਹ ਦੀ ਮੁਰੰਮਤ ਕੀਤੀ।
ਪਰ ਕੁਦਰਤ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ? ਪਾਣੀ ਦਾ ਵਹਾਅ ਵੱਧਦਾ ਹੀ ਜਾ ਰਿਹਾ ਹੈ। ਪਿੰਡ ਵਾਲਿਆਂ ਵੱਲੋਂ ਲਾਈ ਮਿੱਟੀ ਨੂੰ ਪਾਣੀ ਪਲਾਂ ਵਿੱਚ ਵਹਾ ਕੇ ਲੈ ਗਿਆ। ਖੋਰਾ ਪੈ ਚੱਲਿਆ ਹੈ ਬੰਨ੍ਹ ਨੂੰ। ਤੇ ਆਖਰ ਉਹੀ ਹੋਇਆ ਜਿਸ ਦਾ ਡਰ ਸੀ। ਬੰਨ੍ਹ ਟੁੱਟ ਗਿਆ ਤੇ ਪਾਣੀ ਪਿੰਡ ਵਿੱਚ ਆ ਵੜਿਆ। ਬੱਚਿਆਂ ਨੂੰ ਅਹਿਸਾਸ ਹੀ ਨਹੀਂ ਕਿ ਇਹ ਕਿਸ ਸੰਕਟ ਦੀ ਘੜੀ ਹੈ। ਉਹ ਕਾਪੀਆਂ ਫਾੜ-ਫਾੜ ਕੇ ਕਿਸ਼ਤੀਆਂ ਬਣਾ ਰਹੇ ਹਨ ਤੇ ਜਿਹੜਾ ਪਾਣੀ ਵਿਹੜੇ ਵਿੱਚ ਇਕੱਠਾ ਹੋਇਆ ਹੈ, ਉਸ ਵਿੱਚ ਆਪਣੀਆਂ ਕਿਸ਼ਤੀਆਂ ਚਲਾ ਰਹੇ ਹਨ। ਨੀਵੇਂ ਥਾਂ ਸਾਰੇ ਭਰ ਗਏ ਹਨ। ਪਿੰਡ ਦਾ ਟੋਭਾ ਤੇ ਸੜਕ ਇੱਕੋ ਜਿਹੇ ਹੋ ਗਏ ਹਨ। ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ ਹੈ। ਸੁਰਜਣ ਸਿੰਘ ਨੇ ਵਕਤ ਰਹਿੰਦਿਆਂ ਘਰ ਦਾ ਕੀਮਤੀ ਸਮਾਨ ਛੱਤ ਉੱਪਰ ਚੜ੍ਹਾ ਲਿਆ ਹੈ। ਗੁਰਮੀਤ ਕੌਰ ਨੇ ਵਿਹੜੇ ਵਿੱਚ ਤਵਾ ਮੂਧਾ ਮਾਰਿਆ ਤੇ ਰੱਬ ਨੂੰ ਅਰਦਾਸ ਕਰਦੀ ਬੋਲੀ, ਬਖਸ਼, ਬਖਸ਼ ਲੈ ਪ੍ਰਮਾਤਮਾ, ਜੇ ਗਰੀਬਾਂ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਮਾਫ਼ ਕਰੀਂ। ਸੁਰਜਣ ਸਿੰਘ ਗੁਰਮੀਤ ਕੌਰ ਕੋਲੇ ਬੈਠਦਾ ਬੋਲਿਆ, ਪਿੰਡ ਵਿੱਚ ਕੁਝ ਲੋਕ ਬੋਲਦੇ ਆ ਕਿ ਪਾਰਟੀਆਂ ਦਾ ਆਪਸੀ ਝਗੜਾ ਹੈ, ਤਾਂ ਹੀ ਡੈਮ ਜਾਣ ਬੁੱਝ ਕੇ ਭਰ ਕੇ ਛੱਡਿਆ ਜਾ ਰਿਹਾ ਹੈ। ਕੋਈ ਪੁੱਛਣ ਵਾਲਾ ਹੋਵੇ, ਤੁਹਾਡੀ ਲੜਾਈ ਆ, ਤੁਸੀਂ ਆਪਸ ਵਿੱਚ ਲੜੋ, ਭਲਾ ਗਰੀਬਾਂ ਨੂੰ ਕਿਉਂ ਵਿੱਚ ਘੜੀਸਦੇ ਹੋ? ਬਾਪੂ ਜੀ, ਇੰਨੇ ਕੁ ਮੀਂਹ ਨਾਲ ਵੀ ਕਦੇ ਹੜ੍ਹ ਆਉਂਦੇ ਹਨ। ਕੋਲ ਬੈਠਾ ਸੁਰਜਨ ਸਿੰਘ ਦਾ ਵੱਡਾ ਬੇਟਾ ਬੋਲਿਆ, ਬਾਪੂ ਜੀ, ਚੱਕੀ ਦੇ ਪੁਲਾਂ ਵਿੱਚ ਦਾਣਿਆਂ ਨਾਲ ਘੁਣ ਵੀ ਪੀਸਿਆ ਜਾਂਦਾ। ਇਹਨਾਂ ਵੱਡੇ ਲੋਕਾਂ ਨੂੰ ਕੀ ਫਰਕ ਪੈਂਦਾ? ਭਲਾ ਕੋਈ ਅਮੀਰ ਹੋਵੇ ਜਾਂ ਗਰੀਬ, ਆਪਣੇ ਮੁਫਾਦ ਲਈ ਸਭ ਨੂੰ ਪੀਸ ਛੱਡਣਾ ਇਹਨਾਂ ਨੇ। ਨਾ ਇਹ ਕਿਵੇਂ ਪੀਹ ਦੇਣਗੇ ਦਾਦੇ ਮਘਾਉਣੇ, ਫਿਰ ਦੁਬਾਰਾ ਵੋਟਾਂ ਮੰਗਣ ਕਿਹੜੇ ਮੂੰਹ ਨਾਲ ਆਉਣਗੇ? ਗੁਰਮੀਤ ਕੌਰ ਹਰਖਦੀ ਹੋਈ ਬੋਲੀ। ਮੀਂਹ ਬੰਦ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਪੂਰੀ ਰਾਤ ਟੁੱਟ ਕੇ ਮੀਂਹ ਪਿਆ ਹੈ। ਪਾਣੀ ਪਿੰਡ ਵਿੱਚ 2-2, 3-3 ਫੁੱਟ ਭਰ ਗਿਆ ਹੈ। ਸੁਰਜਣ ਸਿੰਘ ਗੁਰਮੀਤ ਕੌਰ ਕੋਲ ਬੈਠਾ ਬੋਲਿਆ, ਆਪਾਂ ਤਾਂ ਕੋਠੇ ਚੜ੍ਹ ਆਏ ਆਂ ਸੁੱਕੀ ਥਾਵੇਂ, ਪਰ ਮੇਰੀਆਂ ਮੱਝਾਂ ਗਾਵਾਂ ਕੱਲ੍ਹ ਰਾਤ ਦੀਆਂ ਬੈਠੀਆਂ ਵੀ ਨਹੀਂ। ਇੰਨੀ ਦੇਰ ਪਾਣੀ ਵਿੱਚ ਖੜ੍ਹਨ ਨਾਲ ਕਿਤੇ ਮੂੰਹ ਖੁਰ ਦੀ ਬਿਮਾਰੀ ਨਾ ਚੱਲ ਪਵੇ। ਮੇਰਾ ਦਿਲ ਵਲੂੰਧਰਿਆ ਜਾਂਦਾ ਲਵੇਰੀਆਂ ਦਾ ਇਹ ਹਾਲ ਦੇਖ ਕੇ। ਗੁਰਮੀਤ ਕੌਰ ਤੇ ਸੁਰਜਨ ਸਿੰਘ ਗੱਲਾਂ ਕਰ ਹੀ ਰਹੇ ਸਨ ਕਿ ਪਾਣੀ ਦੀ ਬਹੁਤ ਜ਼ੋਰ ਦੀ ਧੱਕ ਵੱਜੀ, ਸ਼ਾਇਦ ਪਾੜ ਵਧ ਗਿਆ ਹੈ। ਸੁਰਜਨ ਸਿੰਘ ਤੋਂ ਪਸ਼ੂਆਂ ਦਾ ਇਹ ਹਾਲ ਦੇਖਿਆ ਨਹੀਂ ਜਾ ਰਿਹਾ। ਉਸ ਨੂੰ ਸਮਝ ਹੈ ਕਿ ਜੇਕਰ ਇਹਨਾਂ ਨੂੰ ਨਾ ਖੋਲ੍ਹਿਆ ਤਾਂ ਇਹ ਡੁੱਬ ਕੇ ਮਰ ਜਾਣਗੀਆਂ। ਉਸਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਾ ਕੇ ਲਵੇਰੀਆਂ ਦੇ ਸੰਗਲ ਖੋਲ੍ਹ ਦਿੱਤੇ ਤੇ ਉਹਨਾਂ ਨੂੰ ਗਲ ਲਾਉਂਦਾ ਹੋਇਆ ਭਰੇ ਮਨ ਨਾਲ ਬੋਲਿਆ, ਮੇਰੀ ਬੇਬਸੀ ਹੋ ਗਈ ਹੈ। ਕੁਦਰਤ ਮੂਹਰੇ ਮੇਰਾ ਜ਼ੋਰ ਨਹੀਂ ਚੱਲ ਰਿਹਾ। ਜਾਓ, ਜਾ ਕੇ ਆਪਣੀ ਜਾਨ ਬਚਾ ਲਵੋ। ਜੇਕਰ ਬਚ ਗਈਆਂ ਤੇ ਮੇਰਾ ਪਿਆਰ ਯਾਦ ਆਇਆ ਤਾਂ ਆਪਣਾ ਘਰ ਨਾ ਭੁੱਲਿਓ, ਮੁੜ ਕੇ ਆਪਣੇ ਘਰੇ ਆ ਜਾਣਾ। ਮੈਂ ਤੁਹਾਡਾ ਇੰਤਜ਼ਾਰ ਕਰਾਂਗਾ। ਤੇ ਜੇ ਤੁਸੀਂ ਨਾ ਮੁੜੀਆਂ ਤਾਂ ਮੈਂ ਸਮਝ ਲਵਾਂਗਾ ਕਿ ਤੁਸੀਂ।
ਅਰਜਨ ਸਿੰਘ ਆਪਣੇ ਕੁੱਤੇ ਨੂੰ ਵੀ ਹੱਲਾਸ਼ੇਰੀ ਦਿੰਦਾ ਬੋਲਿਆ, ਜਾ ਬੱਲਿਆ, ਇਹਨਾਂ ਦੇ ਨਾਲ ਤੂੰ ਵੀ ਚੱਲਿਆ ਜਾ, ਇਹਨਾਂ ਦਾ ਧਿਆਨ ਰੱਖੀਂ। ਇਹਨਾਂ ਨੂੰ ਇਕੱਠਿਆਂ ਰੱਖੀਂ ਤੇ ਜਦੋਂ ਪਾਣੀ ਉੱਤਰ ਜਾਵੇ ਤਾਂ ਮੇਰਾ ਪੁੱਤ ਬਣ ਕੇ ਇਹਨਾਂ ਨੂੰ ਘਰ ਲੈ ਆਵੀਂ। ਦੇਖਦੇ ਹੀ ਦੇਖਦੇ ਪਸ਼ੂ ਪਾਣੀ ਵਿੱਚ ਬਹਿ ਗਏ ਤੇ ਸੁਰਜਨ ਸਿੰਘ ਸਿੱਲੀਆਂ ਅੱਖਾਂ ਨਾਲ ਕੋਠੇ ਆ ਚੜ੍ਹਿਆ ਅਤੇ ਹੜ੍ਹ ਨੇ ਭਿਆਨਕ ਰੂਪ ਲੈ ਲਿਆ ਹੈ। ਲੋਕਾਂ ਦੀਆਂ ਫਸਲਾਂ ਮਰ ਗਈਆਂ ਹਨ, ਕਈਆਂ ਦੇ ਘਰ ਗਿਰ ਗਏ ਹਨ, ਬੇਹਿਸਾਬ ਨੁਕਸਾਨ ਹੋ ਗਿਆ। ਆਖਰ ਉਹ ਘੜੀ ਆ ਹੀ ਗਈ ਜਦੋਂ ਪਾਣੀ ਵਰਸਣ ਤੋਂ ਹਟ ਗਿਆ। ਪਾਣੀ ਦਾ ਪੱਧਰ ਵੀ ਘਟਣਾ ਸ਼ੁਰੂ ਹੋ ਗਿਆ ਹੈ।
ਘਰ ਛੱਡ ਕੇ ਗਏ ਲੋਕ ਵਾਪਸ ਘਰਾਂ ਨੂੰ ਮੁੜ ਆਏ ਹਨ। ਵਕਤ ਦੀ ਰਫ਼ਤਾਰ ਹੌਲੀ-ਹੌਲੀ ਠੀਕ ਹੋ ਗਈ, ਪਰ ਸੁਰਜਨ ਸਿੰਘ ਦਾ ਖਾਲੀ ਵਾੜਾ ਉਸ ਨੂੰ ਬਹੁਤ ਤਕਲੀਫ਼ ਦੇ ਰਿਹਾ ਹੈ। ਪਿਛਲੇ 2 ਦਿਨਾਂ ਤੋਂ ਸੁਰਜਨ ਸਿੰਘ ਬਹੁਤ ਉਦਾਸ ਹੈ। ਗੱਲਾਂ ਕਰਦੇ ਸੁਰਜਨ ਸਿੰਘ ਦੀਆਂ ਅੱਖਾਂ ਭਰ ਆਉਂਦੀਆਂ ਤੇ ਉਹ ਆਖਦਾ, ਵਕਤ ਨੂੰ ਬੇਜ਼ੁਬਾਨਾਂ ਉੱਤੇ ਵੀ ਤਰਸ ਨਹੀਂ ਆਇਆ। ਅੱਜ ਦੁਪਹਿਰ ਦਾ ਸਮਾਂ ਹੈ ਤੇ ਸੁਰਜਨ ਸਿੰਘ ਦਾ ਕੁੱਤਾ ਸ਼ੇਰੂ ਵਿਹੜੇ ਵਿੱਚ ਆ ਕੇ ਭੌਂਕਣਾ ਲੱਗ ਗਿਆ। ਸ਼ੇਰੂ ਨੂੰ ਵਿਹੜੇ ਵਿੱਚ ਖੜ੍ਹਾ ਦੇਖ ਕੇ ਸੁਰਜਨ ਸਿੰਘ ਬਹੁਤ ਖੁਸ਼ ਹੋਇਆ। ਉਹ ਭੱਜ ਕੇ ਕੋਠੇ ਉੱਪਰ ਚੜ੍ਹ ਗਿਆ ਤੇ ਚੜ੍ਹ ਕੇ ਚੁਫੇਰੇ ਨਿਗਾਹ ਮਾਰੀ, ਪਰ ਲਵੇਰੀਆਂ ਕਿਤੇ ਨਜ਼ਰ ਨਹੀਂ ਸੀ ਆ ਰਹੀਆਂ। ਉਹ ਥੱਲੇ ਉਤਰਿਆ ਤੇ ਸ਼ੇਰੂ ਨੂੰ ਕੋਸਦਾ ਹੋਇਆ ਬੋਲਿਆ, ਕੰਜਰਾ, ਇਕੱਲਾ ਹੀ ਮੁੜ ਆਇਆ? ਤੈਨੂੰ ਕਿਹਾ ਸੀ ਇਹਨਾਂ ਨੂੰ ਨਾਲ ਲੈ ਕੇ ਆਵੀਂ। ਸ਼ੇਰੂ ਹੱਲੇ ਵੀ ਲਗਾਤਾਰ ਭੌਂਕ ਰਿਹਾ ਹੈ। ਉਹ ਸੁਰਜਨ ਸਿੰਘ ਦੇ ਕੱਪੜਿਆਂ ਨੂੰ ਫੜ ਕੇ ਖਿੱਚ ਰਿਹਾ ਹੈ। ਸੁਰਜਨ ਸਿੰਘ ਦੀ ਨੂੰਹ ਅੰਦਰੋਂ ਆ ਕੇ ਬੋਲੀ, ਬਾਪੂ ਜੀ, ਸ਼ਾਇਦ ਇਹ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਹੈ। ਜਿਵੇਂ ਹੀ ਸੁਰਜਨ ਸਿੰਘ ਨੇ ਸ਼ੇਰੂ ਨੂੰ ਬੋਲਿਆ, ਚੱਲ ਦੱਸ ਫਿਰ ਤੂੰ ਕੀ ਕਹਿਣਾ ਹੈ? ਤਾਂ ਸ਼ੇਰੂ ਮੂਹਰੇ-ਮੂਹਰੇ ਭੱਜ ਲਿਆ ਅਤੇ ਪਿੱਛੇ-ਪਿੱਛੇ ਸੁਰਜਨ ਸਿੰਘ ਵੀ ਚੱਕਵੇਂ ਪੈਰੀਂ ਹੋ ਗਿਆ। ਉਹਨਾਂ ਦੇ ਪਿੱਛੇ ਹੀ ਸੁਰਜਨ ਸਿੰਘ ਦੀ ਘਰਵਾਲੀ ਗੁਰਮੀਤ ਕੌਰ ਚੱਲ ਪਈ। ਸ਼ੇਰੂ ਉਹਨਾਂ ਨੂੰ ਕੁਝ ਪਿੰਡ ਛੱਡ ਕੇ ਗੁੱਜਰਾਂ ਦੇ ਵਾੜੇ ਵਿੱਚ ਲੈ ਗਿਆ ਤੇ ਉੱਥੇ ਖੜ੍ਹ ਕੇ ਜ਼ੋਰ-ਜ਼ੋਰ ਦੀ ਭੌਂਕਣ ਲੱਗ ਗਿਆ। ਗੁੱਜਰ ਸੁਰਜਨ ਸਿੰਘ ਕੋਲ ਆ ਕੇ ਬੋਲੇ,
ਸਰਦਾਰ ਜੀ, ਜਿਹੜੇ ਨੌਜਵਾਨ ਲੋਕਾਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰਕੇ ਲੱਗੇ ਹੋਏ ਸੀ, ਉਹ ਕੁਝ ਪਸ਼ੂਆਂ ਨੂੰ ਪਾਣੀ ਵਿੱਚੋਂ ਬਚਾ ਕੇ ਸਾਡੇ ਕੋਲ ਛੱਡ ਗਏ ਹਨ। ਸਾਡੇ ਮਾਲ ਡੰਗਰਾਂ ਨਾਲ ਬਾੜੇ ਵਿੱਚ ਉਹ ਵੀ ਖੜ੍ਹੇ ਹਨ। ਇਹ ਕੁੱਤਾ ਵੀ ਉਹਨਾਂ ਪਸ਼ੂਆਂ ਨਾਲ ਹੀ ਆਇਆ ਸੀ। ਇਹ ਸਵੇਰ ਦਾ ਸ਼ਾਇਦ ਤੁਹਾਨੂੰ ਹੀ ਲੈਣ ਗਿਆ ਹੋਇਆ ਸੀ। ਮੈਨੂੰ ਲੱਗਦਾ ਕਿ ਤੁਹਾਡੇ ਪਸ਼ੂ ਸਾਡੇ ਕੋਲੇ ਹਨ। ਮੁਨਾਸਬ ਸਮਝੋ ਤਾਂ ਇਹਨਾਂ ਵਿੱਚੋਂ ਆਪਣੀਆਂ ਪਹਿਚਾਣ ਲਵੋ। ਤੇ ਜਿਵੇਂ ਹੀ ਸੁਰਜਨ ਸਿੰਘ ਨੇ ਅੱਗੇ ਹੋ ਕੇ ਵਾੜੇ ਵਿੱਚ ਨਿਗਾਹ ਮਾਰੀ ਤਾਂ ਉਸਨੇ ਫਟ ਆਪਣੀਆਂ ਲਵੇਰੀਆਂ ਪਛਾਣ ਲਈਆਂ।
ਗੁੱਜਰ ਹੱਥ ਜੋੜਦਾ ਬੋਲਿਆ, ਸਰਦਾਰ ਜੀ, ਜਿਹੜੇ ਤੁਹਾਡੇ ਪਸ਼ੂ ਹਨ ਉਹ ਸਾਡੇ ਕੋਲ ਤੁਹਾਡੀ ਅਮਾਨਤ ਹਨ। ਤੁਸੀਂ ਜੀ ਸਦਕੇ ਲੈ ਜਾਓ।
ਸੁਰਜਨ ਸਿੰਘ ਨੇ ਸ਼ੇਰੂ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਪਿਆਰ ਕਰਦਾ ਬੋਲਿਆ, ਕੌਣ ਕਹਿੰਦਾ ਜਾਨਵਰਾਂ ਦੇ ਦਿਮਾਗ ਨਹੀਂ ਹੁੰਦਾ, ਬਸ ਇਹਨਾਂ ਕੋਲ ਜ਼ੁਬਾਨ ਨਹੀਂ ਹੁੰਦੀ। ਇਹਨਾਂ ਕੋਲੇ ਸਾਰੇ ਜਜ਼ਬਾਤ ਹੁੰਦੇ ਨੇ, ਇਹ ਵੀ ਪਿਆਰ ਨੂੰ ਸਮਝਦੇ ਨੇ। ਸ਼ੇਰੂ, ਮੈਨੂੰ ਮਾਫ਼ ਕਰੀਂ, ਮੈਂ ਤੈਨੂੰ ਗਲਤ ਬੋਲ ਬੈਠਿਆ। ਚਲੋ ਹੁਣ ਸਾਰੇ ਆਪਣੇ ਘਰ ਚੱਲੀਏ। ਗੁੱਜਰਾਂ ਦਾ ਧੰਨਵਾਦ ਕਰ ਆਪਣਾ ਮਾਲ ਡੰਗਰ ਲੈ ਕੇ ਸੁਰਜਨ ਸਿੰਘ ਚਾਈਂ ਚਾਈਂ ਘਰ ਨੂੰ ਤੁਰਦਾ ਬੋਲਿਆ, ਨਫੇ ਨੁਕਸਾਨ ਵੀ ਸਭ ਉਸ ਮਾਲਕ ਦੀ ਮੌਜ ਆ।